ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਕੀ ਕਰਦੇ ਹੋ ਜੀ?
ਸਕੂਲ 'ਚ ਕੰਡਕਟਰੀ ਕਰਦੇ ਹਾਂ।
ਜਿਹੜੀ ਬੱਸ 'ਚ ਹਾਦਸਾ ਹੋਇਆ, ਲੜਾਈ ਹੋਈ, ਤੁਸੀਂ ਨਾਲ ਸੀ?
ਹਾਂਜੀ।
ਕੀ ਗੱਲਬਾਤ ਹੋਈ ਹੈ?
ਮੈਨੇ ਮੈਨ ਦੇ ਨਾਲ ਲਾ ਕੇ ਮੋਟਰਸਾਈਕਲ ਜੀ, ਪਹਿਲਾਂ ਡੰਡੇ ਮਾਰੇ ਜੀ।
ਹਾਂਜੀ।
ਫਿਰ ਇੱਕ ਛੋਟੀ ਜਿਹੀ ਲੜਕੀ ਆਈ ਹੈ ਜੀ 7ਵੀਂ ਕਲਾਸ ਦੀ, ਉਹ ਕੁੜੀ ਦੇ ਬਾਂਹ ਤੇ ਡੰਡਾ ਮਾਰਿਆ ਜੀ। ਇਹਨਾਂ ਨੇ ਡਰਾਈਵਰ ਥੱਲੇ ਲਾਇਆ ਜੀ, ਉਹਨੇ ਚੰਗੀ ਮਾਰਪੀਟ ਕੀਤੀ ਹੈ ਜੀ। ਫਿਰ ਉਹਨਾਂ ਨੇ ਵੈਨ ਦੀ ਚਾਬੀ ਵੀ ਕੱਢੀ ਹੈ ਜੀ।
ਅੱਛਾ ਜੀ।
ਵੈਨ ਦੀ ਚਾਬੀ ਕੱਢ ਕੇ ਜੀ, ਇਹਨਾਂ ਨੇ ਡਰਾਈਵਰ ਵੈਨ ਦੀ ਚਾਬੀ ਧੱਕੇ ਨਾਲ ਲਈ ਹੈ ਜੀ। ਧੱਕੇ ਨਾਲ ਲੈ ਕੇ ਫਿਰ ਇਹਨਾਂ ਨੇ ਡਰਾਈਵਰ ਬਿਠਾਇਆ ਜੀ। ਉਹ ਕਹਿੰਦਾ ਜੀ ਇਹ ਮਾਰਨਾ ਜੀ ਇਹ।
ਇਹ ਮਾਮਲਾ ਹੋਇਆ ਕਿੱਦਾਂ, ਕੀ ਗੱਲਬਾਤ ਹੋਈ ਹੈ?
ਮਾਮਲਾ ਕੁੱਤੇ ਦਾ ਜੀ।
ਕੀ ਹੋਇਆ ਕੁੱਤੇ ਨੂੰ?
ਕੁੱਤਾ ਫਿਰਦਾ ਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ। ਉਹਨੇ ਡਰਾਈਵਰ ਨੇ ਬਥੇਰੀ ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਤੇ ਫਿਰ ਉਹਨਾਂ ਨੇ ਅੱਗੇ ਬੱਸ ਰੋਕੀ ਹੈ, ਫਿਰ ਬੱਚੇ ਵਿੱਚ ਸੀ ਫਿਰ?
ਗਾਹਾਂ ਜਾ ਕੇ ਬੱਸ ਰੋਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਪਿੰਡ?
ਭੌਰਲਾ ਬੇਟੀ।
ਤਾਂ ਕੀ ਲੱਗਦੇ ਨੇ ਜਿਨ੍ਹਾਂ ਨੇ ਕੁੱਟਮਾਰ?
ਇਹ ਮੇਰੇ ਫਾਦਰ ਨੇ ਜੀ।
ਤਾਂ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ ਕਿ ਅਸੀਂ ਤਾਂ ਤਿਆਰ ਹੋ ਕੇ ਹੀ ਆਪਣਾ ਜੌਬ ਤੇ ਜਾ ਰਹੇ ਸੀ।
ਹਾਂਜੀ।
ਤੇ ਮੇਰੇ ਫਾਦਰ ਨੇ ਇਹ ਜੌਬ ਕਰਦੇ ਨੇ ਜੀ, ਇੱਥੇ ਸਕੂਲ ਦੀ ਬੱਸ ਚਲਾਉਂਦੇ ਨੇ।
ਹਾਂਜੀ।
ਤੇ ਇਹ ਮੇਰੇ ਤੋਂ ਪਹਿਲਾਂ ਨਿਕਲ ਜਾਂਦੇ ਨੇ ਤੇ ਮੈਂ ਵੀ ਤਿਆਰ ਹੋ ਕੇ ਉਹਨਾਂ ਤੋਂ ਬਾਅਦ ਚਲਾ ਗਿਆ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਫਾਦਰ ਨਾਲ ਕੁੱਟਮਾਰ ਹੋਈ ਹੈ। ਤੇ ਜਦੋਂ ਤੱਕ ਮੈਂ ਮਤਲਬ ਗਿਆ ਜੀ, ਉਦੋਂ ਤੱਕ ਫਾਦਰ ਨੂੰ ਹਸਪੀਟਲ ਲੈ ਕੇ ਆ ਚੁੱਕੇ ਸੀ। ਤੇ ਉੱਥੇ ਅਸੀਂ ਜਦੋਂ ਗਏ ਹਾਂ, ਜਿੱਥੇ ਮਤਲਬ ਇਹਨੇ ਰੋਕਿਆ ਹੋਇਆ ਸੀ, ਬੱਸ ਘੇਰੀ ਹੋਈ ਸੀ, ਅਸੀਂ ਉੱਥੇ ਪਹੁੰਚੇ ਜੀ, ਉੱਥੇ ਮਤਲਬ ਕੁਛ ਨਹੀਂ ਸੀ ਹੈਗਾ ਤੇ ਉੱਥੇ ਉਹਨੇ ਮਤਲਬ ਕੁੱਟਮਾਰ ਕੀਤੀ ਇਹਨਾਂ ਨੇ। ਸਾਨੂੰ ਉੱਥੇ ਆ ਕੇ ਪਤਾ ਲੱਗਿਆ ਜੀ ਕਿ ਕੁੱਟਮਾਰ ਹੋਈ ਹੈ ਜੀ।
ਕੁੱਟਮਾਰ ਦਾ ਕਾਰਨ?
ਕੁੱਟਮਾਰ ਦਾ ਕਾਰਨ ਇਹੀ ਸੀ ਕਿ ਇਹ ਬੱਸ ਲੈ ਕੇ ਜਾ ਰਹੀ ਸੀ ਤੇ ਕਿਸ ਦਾ ਕੁੱਤਾ, ਕੋਈ ਹੈ ਵੀ ਨਹੀਂ ਸੀ ਨਾਲ ਉਸਦੇ, ਤੇ ਇਕੱਲਾ ਹੀ ਕੁੱਤਾ ਉਹ ਸੜਕ 'ਤੇ ਘੁੰਮ ਰਿਹਾ ਸੀ। ਤੇ ਉਹ ਇਹਨਾਂ ਨੇ ਬਚਾਉਂਦੇ ਹੋਏ ਬਚਾਅ ਵੀ ਕੀਤਾ ਜੀ, ਪਰ ਉਹ ਆ ਗਿਆ ਨੀਚੇ ਹੀ, ਮਰ ਗਿਆ। ਤੇ ਇਹ ਮਗਰ ਗਏ ਆ ਜੀ, ਇਹ ਨਿਕਲ ਗਏ ਸੀ ਮੇਰੇ ਫਾਦਰ।
ਬੱਸ ਦੇ ਵਿੱਚ ਬੱਚੇ ਸਵਾਰ ਸੀ?
ਬੱਚੇ ਸੀ, ਬੱਸ ਦੇ ਵਿੱਚ ਬੱਚੇ ਸੀ ਜੀ।
ਅੱਛਾ ਜੀ।
ਇਹ ਡੇਲੀ ਦਾ ਇਹਨਾਂ ਹੈ, ਇਹ ਬੱਚੇ ਚੱਕਣ, ਉਧਰੋਂ ਵੀ ਬੱਚੇ ਚੱਕਣ ਜਾ ਰਹੇ ਸੀ, ਉਹ ਰੂਟ ਆਈ ਉਹਨਾਂ ਦਾ, ਡੇਲੀ ਰੂਟ ਆਈ ਉਹ।
ਤੇ ਉੱਥੋਂ ਬੱਚੇ ਚੱਕਣ ਜਾ ਰਹੀ ਸੀ, ਫਿਰ ਉੱਥੋਂ ਜਿੱਥੋਂ ਅੱਗੇ ਚੱਕਣੇ ਸੀ ਉੱਥੇ ਜਾ ਕੇ ਇਹਨਾਂ ਨੇ ਘੇਰੇ ਜੀ, ਪਿੱਛੇ ਗਏ ਜੀ ਜਿਹਦਾ ਕੁੱਤਾ ਸੀ, ਤੇ ਇਹਨੇ ਉੱਥੇ ਆ ਕੇ ਪਹਿਲਾਂ ਬੱਸ ਦੇ ਸ਼ੀਸ਼ੇ ਭੰਨੇ ਆ ਸਾਈਡ ਵਾਲੇ, ਤੁਸੀਂ ਮੌਕਾ ਵਾਰ ਦਾ ਦੇਖ ਵੀ ਸਕਦੇ, ਉਤਾਰ ਕੇ ਕੁੱਟੇ ਆ ਜੀ, ਤੇ ਪਰਨਾ ਵੀ ਲਾਇਆ ਤੇ ਫਿਰ ਧਮਕੀਆਂ ਵੀ ਦਿੱਤੀਆਂ ਜੀ, ਇੱਦਾਂ ਕਰ ਦੇਵਾਂਗੇ, ਇੱਦਾਂ ਕਰ ਦਿਆਂਗੇ। ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਸੀ। ਤੇ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਅਸੀਂ ਹੁਣ ਇਸ ਵਾਰ ਢਿੱਲੇ ਮੱਠੇ ਚੱਲ ਗਈ ਤਾਂ ਕੱਲ੍ਹ ਨੂੰ ਇਹ ਫਿਰ ਇੱਦਾਂ ਨੁਕਸਾਨ ਕਰ ਸਕਦਾ। ਮੇਰੇ ਫਾਦਰ ਦਾ ਨਹੀਂ ਕਰੂੰਗੇ ਤਾਂ ਕਿਸੇ ਹੋਰ ਦਾ ਵੀ ਕਰ ਸਕਦਾ ਜੀ। ਉੱਥੋਂ ਹੋਰ ਵੀ ਬੱਚਿਆਂ ਦੇ ਬੱਸਾਂ ਜਾ ਰਹੀਆਂ ਨੇ ਸਕੂਲ ਦੀਆਂ।
ਬੱਚੇ ਬੱਸ 'ਚ ਸਵਾਰ ਸੀ, ਬੱਸ ਕੀ ਕੀਤਾ ਗਿਆ ਫਿਰ ਬੱਚੇ?
ਬੱਸ ਇਸ ਟਾਈਮ ਬੱਚੇ ਨਹੀਂ ਹੈਗੇ, ਬੱਚੇ ਆਪਣੇ ਉਹਨਾਂ ਦੇ ਮਾਪੇ ਲੈ ਗਏ ਸੀ ਆ ਕੇ।
ਅੱਛਾ ਜੀ।
ਸਾਨੂੰ ਵੀ ਕਿਉਂਕਿ ਉਹ ਬੱਚਾ ਇੱਕ ਗੁਆਂਢ ਦਾ ਹੀ ਹੈ ਬੱਚਾ, ਉਹਨਾਂ ਨੇ ਆਪਣੇ ਘਰੇ ਫੋਨ ਕਰਕੇ ਦੱਸਿਆ ਸੀ ਕਿਸੇ ਦਾ ਫੋਨ ਲੈ ਕੇ, ਤੇ ਉਹਨਾਂ ਨੇ ਆ ਕੇ ਦੱਸਿਆ ਸੀ, ਉਦੋਂ ਉਹਨਾਂ ਸਾਨੂੰ ਪਤਾ ਲੱਗਿਆ ਜੀ।
ਕੀ ਨਾਮ ਆ ਜੀ?
ਚਰਨਜੀਤ ਸਿੰਘ।
ਪਿੰਡ?
ਭੌਰਲਾ ਬੇਟ ਜੀ।
ਜਿਹੜੀ ਲੜਾਈ ਹੋਈ, ਕੀ ਲੱਗਦੇ ਸੀ ਤੁਹਾਡੇ?
ਬ੍ਰਦਰ ਆ ਜੀ ਮੇਰੇ।
ਕੀ ਗੱਲਬਾਤ ਹੋਈ ਹੈ ਜਿਹੜੀ, ਕਿਵੇਂ ਹੋਈ ਹੈ?
ਗੱਲ ਤਾਂ ਜੀ ਭਰਾ ਮੇਰਾ ਜੀ ਘਰੋਂ ਬੱਸ ਲੈ ਕੇ ਗਿਆ ਜੀ ਸਕੂਲ ਦੀ, ਸੁਪੀਰੀਅਰ ਸਕੂਲ ਦੀ ਬੱਸ ਚਲਾਉਂਦੇ ਆ ਜੀ।
ਕਿਹੜੇ ਸਕੂਲ ਦੀ?
ਸੁਪੀਰੀਅਰ ਸਕੂਲ ਆ ਜੀ। ਤੇ ਕੱਚੇ ਮਾੜੇ ਜਾ ਕੇ ਕੋਈ ਕੁੱਤਾ ਅੱਗੇ ਆ ਗਿਆ ਜੀ, ਉਹਨਾਂ ਨੂੰ ਬਚਾਉਣ ਲੱਗੇ ਕਹਿੰਦੇ ਜੀ ਉਹਨਾਂ ਨੇ ਬੱਸ ਵੀ ਘੁਮਾਈ ਜੀ ਬਹੁਤ, ਪਰ ਕੁੱਤਾ ਪਤਾ ਨਹੀਂ ਰੱਬ ਜਾਣੇ ਮਰ ਗਿਆ ਇੱਕ ਬਚ ਗਿਆ ਜੀ। ਤੇ ਉਹ ਬੰਦਿਆਂ ਨੇ ਪਿੱਛਾ ਕਰਕੇ ਜੀ, ਤੇ ਉਹ ਜਿੱਥੋਂ ਬੱਚੇ ਚੜਾਉਣੇ ਸੀ ਉੱਥੇ ਤੱਕ ਗਏ, ਪਿੱਛਾ ਕਰਕੇ ਉਹਨਾਂ ਨੇ ਜੀ ਉਹਨੂੰ ਬੱਸ ਚੋਂ ਲਾਹ ਕੇ ਕੁੱਟਿਆ ਜੀ ਬਹੁਤ ਬੇਰਹਿਮੀ ਨਾਲ।
ਕਿੰਨਾ ਕੁੱਟਿਆ ਜੀ?
ਬਹੁਤ ਸੱਟਾਂ ਮਾਰੀਆਂ ਜੀ, ਉਹਦਾ ਬਾਂਹ ਫ੍ਰੈਕਚਰ ਹੋ ਗਈ ਜੀ। ਤੇ ਉੱਥੋਂ ਉਹ ਲੈ ਕੇ ਮੋਟਰਸਾਈਕਲ ਪਰ ਬਿਠਾ ਕੇ ਲਿਆਏ ਆ ਜੀ, ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੇ ਘਰਾਂ ਲਿਆ ਕੇ ਕੁੱਟਿਆ ਜੀ। ਫਿਰ ਬਾਂਹ ਚੱਕ ਚੱਕ ਕੇ ਸਿਰ ਧਰਤੀ ਨਾਲ ਮਾਰਿਆ ਜੀ, ਕਹਿੰਦੇ ਇਹੀ ਦੱਸਦੇ ਆ ਜੀ ਜਿਹੜੇ ਦੱਸਦੇ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਨਾਲ।
ਕੌਣ ਦੇ ਬੰਦੇ ਜੀ?
ਫਿਰ ਪੱਗ ਵੀ ਲਾਹੀ ਆ ਜੀ ਉਹਨਾਂ ਦੀ, ਪੱਗ ਲਾਹ ਕੇ ਫਿਰ ਸਿਰ ਮਾਰਿਆ ਜੀ ਧਰਤੀ ਨਾਲ।
ਕੌਣ ਦੇ ਬੰਦੇ ਜੀ?
ਇਹ ਜੀ ਕੱਚੇ ਮਾਛੀਵਾੜੇ ਦੇ ਜੀ, ਇੱਕ ਜੀ ਹੈਗਾ ਜੀ ਸੌਰਵ ਰਾਣਾ ਜੀ, ਸਨ ਆਫ ਅਸ਼ੋਕ ਰਾਣਾ ਜੀ।
ਹਾਂਜੀ।
ਤੇ ਇੱਕ ਭਈਆ ਜੀ ਮਨਪ੍ਰੀਤ।
ਹਾਂਜੀ।
ਤੇ ਇੱਕ ਲਵਪ੍ਰੀਤ ਸਿੰਘ ਆ ਜੀ, ਸਨ ਆਫ ਮੇਜਰ ਸਿੰਘ।
ਅੱਛਾ ਜੀ, ਕਿੱਥੋਂ ਦੇ ਨੇ ਸਾਰੇ ਰਹਿਣੇ ਵਾਲੇ?
ਕੱਚੇ ਮਾਛੀਵਾੜੇ ਦੇ ਹੀ ਆ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਗੱਲਬਾਤ ਨਹੀਂ ਕਰੀ, ਸਿੱਧਾ ਇਹਨਾਂ ਨੇ ਕੁੱਟਮਾਰ ਯਾਨੀ ਕਿ ਤੁਹਾਡੇ ਤੱਕ ਕਿਸੇ ਦਾ ਪਰਿਵਾਰ?
ਸਾਨੂੰ ਤਾਂ ਜੀ ਪਤਾ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਹੁਣ ਮੰਗ ਕਰਦੇ ਆ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਨਾਮ ਦੱਸੋ ਤੁਹਾਡਾ।
ਮੈਂ ਡਾਕਟਰ ਦਵਿੰਦਰਪਾਲ ਸਿੰਘ, EMO CHC Machhiwara. ਸਾਡੇ ਕੋਲ ਕੇਸ ਆਇਆ 8 ਵਜੇ ਦੇ ਕਰੀਬ। ਡਰਾਈਵਰ ਸੀਗੇ ਸਕੂਲ ਬੱਸ ਦੇ, ਉਹਨਾਂ ਦਾ ਨਾਮ ਹੈਗਾ ਆਪਣੇ ਕੋਲ ਦੀਦਾਰ ਸਿੰਘ, ਸਨ of Piara Singh. ਇਹ ਵੀ ਕੁੱਟਮਾਰ ਦਾ ਮਾਮਲਾ ਹੈ, ਜਿਹਨਾਂ ਥੋੜ੍ਹੀਆਂ ਗੁੱਝੀਆਂ ਸੱਟਾਂ ਲੱਗੀਆਂ ਤੇ ਉਹਦਾ ਆਪਣੇ ਕੋਲ ਟ੍ਰੀਟਮੈਂਟ ਚੱਲ ਰਿਹਾ ਤੇ ਬਾਕੀ ਸਾਰਾ ਕੁਝ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਆਉਂਦਾ।
ਕਿੰਨੀ ਕੁ ਸੱਟ ਲੱਗੀ?
ਥੋੜ੍ਹੀ ਹੈ ਹਲੇ, ਬਾਕੀ ਤਾਂ ਐਕਸਰੇ ਤੋਂ ਬਾਅਦ ਹੀ ਦੇਖਾਂਗੇ ਆਪਾਂ ਵੀ ਕੀ ਆ ਰਿਹਾ।
ਠੀਕ ਹੈ।
ਤੇ ਸੁਪਰਫੀਸ਼ੀਅਲੀ ਆਪਾਂ ਸਿੱਧਾ ਦੱਸ ਨਹੀਂ ਸਕਦੇ ਵਿੱਚੋਂ ਕੀ ਹੈ।
ਇੱਕ ਬਜ਼ੁਰਗ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਜੀ?
ਹਾਂਜੀ, ਇੱਕ ਮੇਰੇ ਸਾਹਮਣੇ ਵੀਡੀਓ ਆਈ ਹੈ ਜੀ, ਉਹਦੇ ਵਿੱਚ ਇੱਕ ਬਜ਼ੁਰਗ ਨੂੰ ਇੱਕ ਨੌਜਵਾਨ ਮੁੰਡਾ ਹੈਗਾ, ਉਹ ਕੁੱਟਮਾਰ ਕਰ ਰਿਹਾ ਤੇ ਇਹਦੇ ਵਿੱਚ ਇੱਕ ਫੋਨ ਇੱਕ ਕਾਲ ਮਸੂਲ ਹੋਈ ਸੀ ਮੈਨੂੰ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹ ਮੈਂ ਦੇਖੀ ਆ ਤੇ ਬਜ਼ੁਰਗ ਦਾ ਜੋ ਵੀ ਆਪਾਂ ਬਿਆਨ ਲਿਖਾਂਗੇ, ਜੋ ਵੀ ਬਣਦੀ ਹੋਊਗੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਸਰ, ਦੂਜੇ ਪਾਸੇ ਵੀ ਇੱਕ ਮੁੰਡਾ ਦਾਖਲ ਹੋਇਆ, ਦੂਜੀ ਪਾਰਟੀ ਦਾ ਵੀ ਮੁੰਡਾ ਦਾਖਲ ਹੋਇਆ, ਲੇਟ ਹੋਇਆ ਪਰ ਹਸਪੀਟਲ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਬਜ਼ੁਰਗ ਨੇ ਸਾਡਾ ਕੁੱਤਾ ਮਾਰਿਆ ਤੇ ਮੇਰੇ ਤੇ ਰਾੜ ਨਾਲ ਹਮਲਾ ਵੀ ਕੀਤਾ, ਦੂਜੀ ਪਾਰਟੀ ਦਾ ਇਹ ਕਹਿਣਾ ਹੈ। ਤਾਂ ਕਿਸ ਤਰ੍ਹਾਂ ਤੁਸੀਂ ਕਾਰਵਾਈ?
ਇਹ ਜੀ ਦੀਦਾਰ ਸਿੰਘ ਨੇ, ਭੌਰਲਾ ਬੇਟ ਦੇ ਨੇ, ਪ੍ਰਾਈਵੇਟ ਸਕੂਲ ਦੇ ਵਿੱਚ ਵੈਨ ਚਲਾਉਂਦੇ ਨੇ। ਇਹ ਉਥੋਂ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਸੀਗੇ ਤੇ ਉਹ ਜਿਹੜਾ ਹੈਗਾ ਸੌਰਵ ਨਾਂ ਦਾ ਕੱਚਾ ਮਾਛੀਵਾੜੇ ਦਾ ਹੈਗਾ ਲੜਕਾ, ਉਹ ਕੁੱਤਾ ਘੁਮਾ ਰਿਹਾ ਸੀ, ਉੱਥੇ ਕੋਈ ਮਿਸਹੈਪਨਿੰਗ ਹੋ ਗਈ ਆ, ਪਰ ਇਹਦੀ ਹਜੇ ਕੋਈ ਸਾਡੇ ਸਾਹਮਣੇ ਨਹੀਂ ਆਈ। ਜਿਵੇਂ ਆਪਾਂ ਟਾਈਮ ਦੇਖ ਲਾਂਗੇ ਜੀ ਵੀ ਹਸਪੀਟਲ ਦੇ ਵਿੱਚ ਪਹਿਲਾਂ ਕੌਣ ਐਡਮਿਟ ਹੋਇਆ ਜਾਂ ਕੀ ਗੱਲਬਾਤ ਹੈਗੀ ਆ, ਉਹ ਅਸੀਂ ਕਰਾ ਦਾਂਗੇ ਜੀ। ਕੋਈ ਗੱਲ ਨਹੀਂ, ਜਿਵੇਂ ਵੀ ਹੋਇਆ ਡਿਸੀਜਨ ਵਧੀਆ ਕਰਾਂਗੇ ਜੀ। ਜੀ।